ਮਿੰਨਤਾਂ ਤੇਰੀਆਂ ਕਰਦੀ।
ਮੈਨੂੰ ਪਾਰ ਲੰਘਾ ਦੇਵੇ ਬਾਬਲਾ ਮਿੰਨਤਾਂ ਤੇਰੀਆਂ ਕਰਦੀ, ਮੈਨੂੰ ਪਾਰ ਲੰਘਾ ਦੇਵੇ ਬਾਬਲਾ ਮਿੰਨਤਾਂ ਤੇਰੀਆਂ ਕਰਦੀ।
ਬਾਹਰਲੇ ਦੇਸ਼ ਤੁਹਾਡੇ ਬੇਟੇ ਨੇ ਜਾਣਾ ਮਾਤਾ। ਗੁਟਕਾ ਸਾਹਿਬ ਕੌਣ ਪੜ੍ਹਦਾ ਸੀ ਮਾਤਾ? ਤੁਸੀਂ ਪੜ੍ਹਦੇ ਹੋ। ਇੱਕ ਦੋ ਤਿੰਨ ਚਾਰ, ਚਾਰ ਗੇਲਾਂ ਬਣਦਾ ਬਣਦਾ ਕੰਮ ਕਿਹਦਾ ਰੁਕ ਗਿਆ ਮਾਤਾ? ਉੱਥੋਂ ਵੀ ਕੰਮ ਕੈਂਸਲ ਆ ਮਾਤਾ। ਇੱਕ ਦੋ ਤਿੰਨ ਪੈਸੇ ਕਿਹਦੇ ਫਸ ਗਏ ਮਾਤਾ? ਤੁਹਾਡੇ ਮਾਤਾ। ਇੱਕ ਦੋ ਤਿੰਨ ਚਾਰ ਇਟਲੀ ਦਾ ਕਿਹਨੇ ਲਾਇਆ ਸੀ ਮਾਤਾ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਯੂਕੇ ਦਾ ਕਿਹਨੇ ਲਾਤਾ ਮਾਤਾ? ਮਾਤਾ ਯੂਕੇ ਦਾ ਕਿਹਨੇ ਲਾਇਆ? ਇਹਦੇ ਵਿੱਚ ਯੂਕੇ ਦਾ ਬੋਲਦਾ ਮਾਤਾ। ਦੱਸੇ ਨਾ ਮਾਤਾ, ਇਹਦੇ ਵਿੱਚ ਆਈ ਜਾਊਗਾ। ਕੈਨੇਡਾ ਜਾਣ ਨੂੰ ਕੌਣ ਕਹਿੰਦਾ ਸੀ? ਤੁਹਾਡਾ ਬੇਟਾ। ਚੱਲੀ ਬਾਬਾ ਓਏ।
ਹੋ ਕਿਹੜੇ ਤੁਰ ਗਿਆ ਮੁਲਕ ਬਗਾਨੇ ਵੇ, ਮੈਨੂੰ ਲੋਕ ਮਾਰਦੇ ਤਾਨੇ।
ਤੁਰ ਗਿਆ ਮੁਲਕ ਬਗਾਨੇ ਵੇ, ਮੈਨੂੰ ਲੋਕ ਮਾਰਦੇ ਤਾਨੇ ਵੇ।
ਮਿਲ ਜਾ ਕਿਸੇ ਬਹਾਨੇ ਵੇ, ਮੈਂ ਨੌਕਰ ਤੇਰੇ ਦਰਦੀ।
ਮੈਨੂੰ ਪਾਰ ਲੰਘਾ ਦੇਵੇ ਬਾਬਲਾ ਮਿੰਨਤਾਂ ਤੇਰੀਆਂ ਕਰਦੀ।
ਏਜੰਟ ਨੇ ਕਿੰਨੇ ਪੈਸੇ ਲੈ ਲਏ ਮਾਤਾ? ਪੰਜ ਲੱਖ ਰੁਪਏ ਲੈ ਲਿਆ। ਇੱਕ ਦੋ ਤਿੰਨ ਮੁੰਡੇ ਦੀ ਮੰਗਣੀ ਕਰਤੀ ਮਾਤਾ। ਇੱਕ ਦੋ ਤਿੰਨ ਚਾਰ ਪੰਜ ਛੇ ਬੈਂਡ ਕਿਹਨੂੰ ਆ ਗਏ ਮਾਤਾ? ਬਹੂ ਨੂੰ। ਚੱਲੀ ਬਾਬਾ ਓਏ।
ਬੱਲੇ ਬੱਲੇ ਬਜ਼ੁਰਗਾ ਤੇਰੇ ਵੇ, ਮੈਨੂੰ ਲਾ ਚਰਨਾਂ ਦੇ ਨੇੜੇ।
ਬੱਲੇ ਬੱਲੇ ਬਜ਼ੁਰਗਾਂ ਤੇਰੇ ਵੇ, ਮੈਨੂੰ ਲਾ ਚਰਨਾਂ ਦੇ ਨੇੜੇ ਵੇ।
ਮਾਰ ਦੇਵੇ ਵੇ, ਤੇਰੇ ਸਿਰ ਕੱਢਦਾ
ਜੇ ਸੰਤਾਂ ਦੀ ਹੋ ਜੇ ਕਿਰਪਾ, ਪਹਿਲੀ ਤਨਖਾਹ ਦਰਬਾਰ ਤੇ ਲਾ ਦੋਗੇ ਕਿ ਬਾਬੇ ਤੇਰੇ ਦਰਬਾਰ ਤੇ ਪੱਥਰ ਲੱਗੂ, ਪਹਿਲੀ ਤਨਖਾਹ ਤੇਰੇ ਦਰਬਾਰ ਤੇ ਚਾੜਾਂਗੇ। ਇੱਕ ਦੋ ਤਿੰਨ ਤੁਹਾਡੇ ਬੇਟੇ ਨੇ ਅੰਮ੍ਰਿਤ ਛਕ ਲਿਆ ਮਾਤਾ। ਜਾਂ ਸੰਤਾਂ ਦੀ ਕਿਰਪਾ ਹੋ ਜੂ ਦਸਵੇਂ ਪਾਤਸ਼ਾਹ ਜੀ ਦੀ ਕਿ ਕਰਦੇ ਕਿਰਪਾ, ਤੇਰੇ ਦਰਬਾਰ ਤੇ ਅਸੀਂ ਪਹਿਲੀ ਤਨਖਾਹ ਚਾੜਾਂਗੇ।
ਬਾਬਾ ਜੀ, ਬਹੂ ਨੇ ਦੁਬਾਰਾ ਪੇਪਰ ਦੇਣਾ ਜੀ ਹੁਣ ਪਰਸੋਂ।
ਜੱਸ ਪੂਰਨ ਹੋ ਜਾਊਗਾ ਮਾਤਾ, ਨਿਕਲ ਜੂ। ਇੱਕ ਦੋ ਤਿੰਨ ਚਾਰ ਪੰਜ ਛੇ ਪਲੱਸ ਟੂ ਕਰੀਆਂ ਮਾਤਾ ਕੁੜੀ ਨੇ। ਚੱਲੀ ਬਾਬਾ।
ਹੋ ਮੈਨੂੰ ਪਾਰ ਲੰਘਾ ਦੇ ਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ।
ਮੈਨੂੰ ਪਾਰ ਲੰਘਾ ਦੇਵੇ ਬਾਬਲਾ ਮਿੰਨਤਾਂ ਤੇਰੀਆਂ ਕਰਦੀ। ਮੈਨੂੰ ਪਾਰ ਲੰਘਾ ਦੇਵੇ ਬਾਬਲਾ ਮਿੰਨਤਾਂ ਤੇਰੀਆਂ ਕਰਦੀ।
ਅਕਲਾ ਜਾਂ ਕਿਰਪਾ ਹੋ ਜੂ ਮਾਤਾ, ਮੁੰਡਾ ਜਹਾਜ਼ ਚੜ ਜੂਗਾ। ਤੁਹਾਡੇ ਏਜੰਟ ਪੈਸੇ ਨਹੀਂ ਦਿੰਦਾ ਮਾਤਾ।